ਕੁਝ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸੀ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਐਲੀਗੇਸ਼ਨ ਲਗਾਏ ਗਏ ਆ ਕਮੇਟੀ ਘਰ ਦੇ ਬਾਰੇ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕਿ ਕੁਝ ਝਾੜੂ ਦੇ ਜਿਹੜੇ ਇੱਥੇ ਹੈਗੇ ਨੇ ਆਗੂ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਸੋ ਇੱਕ ਉਹਨਾਂ ਨੇ ਪਤਾ ਲੱਗਾ ਕਿ ਸਫਾਈ ਦੇ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਨਗਰ ਕੌਂਸਲ ਦੇ ਵਿੱਚ ਸਫਾਈ ਦੀ ਪ੍ਰੋਬਲਮ ਹੈ, ਇਹ ਪਿਛਲੇ ਕੋਈ 10-15 ਦਿਨਾਂ ਤੋਂ ਹੈ ਪ੍ਰੋਬਲਮ, ਕਿਉਂਕਿ ਸਾਡਾ ਜਿਹੜਾ ਕੂੜਾ ਸੀ ਇਹ ਮਾਨ ਚੋਪੜੇ ਸਾਡੇ ਜਾਂਦਾ ਸੀ। ਉੱਥੇ ਸਾਡੇ ਮਾਨਯੋਗ ਐਮਪੀ ਸੀਚੇਵਾਲ ਸਾਹਿਬ ਆਏ ਸੀ ਤੇ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਉੱਥੇ ਉਹਨਾਂ ਨੇ ਕੂੜਾ ਲਗਾਉਣਾ ਬੰਦ ਕਰ ਦਿੱਤਾ, ਜਿਸ ਕਰਕੇ ਅਸੀਂ ਆਲਰੇਡੀ 20 ਤਰੀਕ ਨੂੰ ਅਸੀਂ ਅਖਬਾਰ ਦੇ ਵਿੱਚ ਪਬਲਿਸ਼ ਕਰ ਚੁੱਕੇ ਹਾਂ, ਦੇ ਚੁੱਕੇ ਹਾਂ ਐਡ ਵੀ ਸਾਨੂੰ ਜਗ੍ਹਾ ਚਾਹੀਦੀ, ਕਿਉਂਕਿ ਅਸੀਂ ਬਹੁਤ ਜਲਦ ਪ੍ਰੋਸੈਸਿੰਗ ਪਲਾਂਟ ਲਗਾ ਰਹੇ ਹਾਂ, ਕਿਉਂਕਿ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਆ। ਸ਼ਹਿਰ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਜਗ੍ਹਾ ਨੇ, ਉਹ ਬਿਲਕੁਲ ਰਿਹਾਇਸ਼ੀ ਏਰੀਏ ਦੇ ਨਾਲ ਲੱਗਦੀਆਂ ਨੇ। ਇਸ ਕਰਕੇ ਉੱਥੇ ਵੀ ਅਸੀਂ ਉਹਨੂੰ ਪ੍ਰੋਸੈਸਿੰਗ ਪਲਾਂਟ ਨੂੰ ਨਹੀਂ ਲਾ ਸਕਦੇ, ਕਿਉਂਕਿ ਜਿੱਥੇ ਵੀ ਪ੍ਰੋਸੈਸਿੰਗ ਪਲਾਂਟ ਲੱਗਣਾ, ਉੱਥੇ ਬਤੌਰ ਸਾਰੇ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਐਨਓਸੀ ਜ਼ਰੂਰੀ ਨੇ, ਪ੍ਰਦੂਸ਼ਣ ਬੋਰਡ ਤੋਂ ਵੀ, ਹੋਰ ਸੰਬੰਧਿਤ ਅਧਿਕਾਰੀਆਂ ਤੋਂ ਲੈਣੀਆਂ ਜ਼ਰੂਰੀ ਨੇ। ਸੋ ਮੇਰੇ ਇੱਕ ਦੋ ਜਗ੍ਹਾ ਅਸੀਂ ਆਇਡੈਂਟੀਫਾਈ ਕੀਤੀਆਂ ਸੀ, ਪਰ ਉਹਦੇ ਵਿੱਚ ਉੱਥੇ ਫਿਜ਼ੀਬਿਲਟੀ ਨਹੀਂ ਬਣੀ। ਸੋ ਇਹ ਬੜਾ ਗੰਭੀਰ ਮਸਲਾ, ਇਹ ਇਕੱਲਾ ਨਗਰ ਕੌਂਸਲ ਦਾ ਨਹੀਂ, ਪੂਰੇ ਸ਼ਹਿਰ ਵਾਸੀਆਂ ਲਈ ਪ੍ਰੋਬਲਮ ਆ। ਇਹਦੇ ਬਾਰੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ, ਉਹਨਾਂ ਨੇ ਐਮਐਲਏ ਸਾਹਿਬ ਵੀ ਉਹਨਾਂ ਨਾਲ ਗੱਲ ਕਰ ਚੁੱਕੇ ਨੇ ਦੋ ਤਿੰਨ ਵਾਰ ਫੋਨ 'ਤੇ। ਮੈਂ ਪਰਸਨਲੀ ਏਡੀਸੀ ਸਾਹਿਬ ਨੂੰ ਵੀ ਤਿੰਨ ਚਾਰ ਵਾਰ ਇਸ ਮਸਲੇ 'ਤੇ ਡਿਸਕਸ ਹੋਈ। ਪ੍ਰਸ਼ਾਸਨ ਵੀ ਇਸ ਬਾਰੇ ਲੱਗਾ ਹੋਇਆ ਤੇ ਨਗਰ ਕੌਂਸਲ ਦੇ ਸਮੂਹ ਸਟਾਫ ਵੀ ਜਿਹੜਾ ਇਹਦੇ ਬਾਰੇ ਲੱਗਾ ਹੋਇਆ। ਅਸੀਂ ਆਲਰੇਡੀ ਐਡ ਦਿੱਤੀ ਹੋਈ ਹੈ ਵੀ ਕੋਈ ਵੀ ਸਾਨੂੰ ਜਿਹੜੀ 2.5 ਤੋਂ 3 ਏਕੜ ਜਿਹੜੀ ਜਗ੍ਹਾ ਵਾ, ਉਹ ਜਿਹੜੀ ਸਾਨੂੰ ਲੀਜ਼ 'ਤੇ ਮਿਲ ਜੇ ਜਾਂ ਤੇ ਅਸੀਂ ਉੱਥੇ ਆਪਣਾ ਜਿਹੜਾ ਪ੍ਰੋਸੈਸਿੰਗ ਪਲਾਂਟ ਲਾ ਸਕੀਏ, ਕਿਉਂਕਿ ਟੈਂਡਰ ਵੀ ਅਸੀਂ 1 ਕਰੋੜ 21 ਲੱਖ ਦੇ ਜਿਹੜੇ ਟੈਂਡਰ ਕਰ ਦਿੱਤੇ ਨੇ। ਤੇ ਅਸੀਂ ਹੁਣ ਫਿਲਹਾਲ ਅਸੀਂ ਪਿਟਸ ਬਣਾ ਰਹੇ ਨੇ ਵੱਧ ਤੋਂ ਵੱਧ, ਕਿ ਤਾਂ ਜੋ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਉਹਨੂੰ ਅਲੱਗ ਸੈਗਰੀਗੇਟ ਕੀਤਾ ਜਾਏ ਤੇ ਸੈਪਰੇਟਰ ਮਸ਼ੀਨਾਂ ਲਗਾਈਆਂ ਜਾਣ ਹੋਰ, ਜਿਹਦਾ ਅਸੀਂ ਆਲਰੇਡੀ ਟੈਂਡਰ ਫਲੈਸ਼ ਕਰ ਦਿੱਤਾ, 7 ਦਿਨਾਂ ਦਾ ਟੈਂਡਰ ਲਗਾਇਆ ਐਮਰਜੈਂਸੀ। ਤੇ ਹੋਰ ਵੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਜਿੱਥੇ ਅਸੀਂ ਪਿਟਸ ਬਣਾ ਰਹੇ ਹਾਂ ਤੇ ਸੈਪਰੇਟਰ ਮਸ਼ੀਨਾਂ ਲਗਾ ਰਹੇ, ਬੇਲਿੰਗ ਮਸ਼ੀਨ, ਜਿੱਥੇ ਉੱਥੇ ਸਾਰਾ ਕੂੜੇ ਨੂੰ ਸੈਗਰੀਗੇਟ ਕੀਤਾ ਜਾ ਰਿਹਾ। ਸੋ ਇਹ ਜਿਹੜੀ ਪ੍ਰੋਬਲਮ ਆ ਜਿਹੜੀ ਇਹ ਬੜਾ ਗੰਭੀਰਤਾ ਨਾਲ ਇਹਨੂੰ ਲੱਗੇ ਹੋਏ ਆ। ਜਦੋਂ ਵੀ ਸਾਨੂੰ ਸੂਟੇਬਲ ਜਗ੍ਹਾ ਮਿਲਦੀ ਆ ਤੇ ਅਸੀਂ ਇਹਨੂੰ ਜਿਹੜਾ
ਪ੍ਰਧਾਨ ਜੀ, ਉਹ ਕਹਿੰਦੇ ਆ ਕਿ ਸਾਡੀ ਨਗਰ ਕੌਂਸਲ ਸੁਣਵਾਈ ਨਹੀਂ ਕਰਦਾ, ਸਾਡੀ ਨਹੀਂ ਸੁਣਵਾਈ ਹੁੰਦੀ। ਦੂਜਾ, ਸਟਰੀਟ ਲਾਈਟਾਂ ਦੀ ਬੜੀ ਦਿੱਕਤ ਆ ਰਹੀ ਹੈ।
ਦੇਖੋ, ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ ਤੇ ਉਹ ਉਹਨਾਂ ਨੇ ਕਰਦੇ ਰਹਿਣਾ, ਅਸੀਂ ਆਪਣਾ ਕੰਮ ਕਰਦੇ ਰਹਿਣਾ। ਦੇਖੋ, ਇਹ ਤੇ ਜਦੋਂ ਵੀ ਕਿਸੇ ਨੇ ਕੰਮ ਕੀਤਾ ਹੋਏ, ਉਹਦਾ 5 ਸਾਲ ਬਾਅਦ ਟੈਸਟ ਹੁੰਦਾ ਤੇ ਆ ਹੁਣੇ ਟੈਸਟ ਹੋਇਆ, ਆਪਣੇ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ, ਜੇ ਕੰਮ ਕੀਤੇ ਨੇ ਤੇ ਗੁਰਦਾਸਪੁਰ ਸ਼ਹਿਰ ਵਾਲਿਆਂ ਨੇ ਫਿਰ ਸਾਨੂੰ ਇੱਥੋਂ ਸ਼ਹਿਰ ਦੇ ਵਿੱਚੋਂ ਜਿਤਾ ਕੇ ਭੇਜਿਆ।
3 ਦਿਨ ਦਾ ਟਾਈਮ ਦਿੱਤਾ ਜੀ, ਕਹਿੰਦੇ ਜੇ ਨਾ ਹੋਇਆ ਤੇ ਫਿਰ ਪ੍ਰੋਟੈਸਟ ਕਰਾਂਗੇ ਨਗਰ
ਘਿਰਾਓ ਕਰਾਂਗੇ।
ਦੇਖੋ, ਪ੍ਰੋਟੈਸਟ ਕਰਨਾ welcome ਕਰਦੇ ਆ, ਮੋਸਟ welcome, ਜਦੋਂ ਮਰਜ਼ੀ ਆਉਣ।
ਕੌਂਸਲ ਦੇ ਖਿਲਾਫ।
ਜੇ ਪ੍ਰੋਟੈਸਟ ਕਰਨਾ, ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਐਡ ਔਨ ਕਰ ਦੇਣਾ ਚਾਹੁੰਦਾ। ਪ੍ਰੋਟੈਸਟ ਕਰਨਾ ਤੇ ਜਿਹੜਾ ਇੱਥੋਂ ਦਾ ਲੋਕਲ ਲੀਡਰ ਆ, ਜਿਹਨੇ ਪ੍ਰੈਸ ਕਾਨਫਰੰਸ ਕਰਾਈ ਆ, ਉਹਨੂੰ ਇਹ ਜੇ ਇਹਨਾਂ ਨੇ ਪ੍ਰੋਟੈਸਟ ਕਰਨਾ ਤਾਂ ਸਿਵਲ ਹਸਪੀਟਲ ਪਹਿਲਾਂ ਪ੍ਰੋਟੈਸਟ ਕਰਨ, ਕਿਉਂਕਿ ਉਹ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਨੇ। ਤੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਦੇਖਣ ਨੂੰ ਮਿਲ ਰਹੀਆਂ ਖਬਰਾਂ ਕਿ ਉੱਥੇ ਫਰਾਟੇ ਲੋਕੀ ਘਰਾਂ ਚੋਂ ਲੈ ਕੇ ਤੇ ਉੱਥੇ ਡਿਲੀਵਰੀ ਕੇਸ ਜਿਹੜੇ ਆ, ਅੱਜ ਬੱਚਾ ਹੋਇਆ ਤੇ ਉਹ ਉਹਨਾਂ ਨੂੰ ਬਾਅਦ ਦੇ ਵਿੱਚ ਹਾਲ ਦੇ ਵਿੱਚ ਲੇਟਣਾ ਪੈਂਦਾ। ਦੱਸੋ ਇਹ ਗੱਲ ਠੀਕ ਹੈ? ਜਾਂ ਜੇ ਧਰਨਾ ਦੇਣਾ ਇਸ ਮੁੱਦਿਆਂ 'ਤੇ ਦਿਓ। ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਅਸੀਂ ਬੜੇ ਤਨਦੇਹੀ ਨਾਲ ਲੱਗੇ ਹੋਏ ਹਾਂ, ਕੋਈ ਇੱਦਾਂ ਦਾ ਮਸਲਾ ਨਹੀਂ ਹੈਗਾ। ਸਫਾਈ ਦਾ ਜ਼ਰੂਰ ਹੈਗਾ ਮਸਲਾ, ਉਹਦੇ 'ਤੇ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਲਰੇਡੀ ਲਿਆ ਚੁੱਕੇ ਹਾਂ ਕਿ ਤੁਸੀਂ ਵੀ ਸਰ ਕਿਤੇ ਦੇਖੋ ਕਿ ਸਾਨੂੰ ਕੋਈ ਪੰਚਾਇਤ ਦੇ ਵਿੱਚੋਂ ਸੂਟੇਬਲ ਜਗ੍ਹਾ ਮਿਲ ਜਾਏ ਤਾਂ ਜੋ ਅਸੀਂ ਪੈਸੇ ਲਗਾ ਕੇ ਉੱਥੇ ਪ੍ਰੋਸੈਸਿੰਗ ਪਲਾਂਟ ਲਾਈਏ, ਨਾ ਕਿ ਅਸੀਂ ਉੱਥੇ ਕੂੜਾ ਡੰਪ ਕਰਨਾ। ਹੁਣ ਪ੍ਰੋਪਰ ਅਸੀਂ ਪ੍ਰੋਸੈਸਿੰਗ ਪਲਾਂਟ ਲਾਉਣਾ, ਉੱਥੇ ਪ੍ਰੋਪਰ ਵੱਖ-ਵੱਖ ਮਸ਼ੀਨਰੀ ਜਿਹੜੀ ਆ ਅਸੀਂ ਲਗਾਵਾਂਗੇ। ਜਿੰਨਾ ਵੀ ਕੂੜਾ ਆਊਗਾ ਉਹਨੂੰ ਆਪਾਂ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਕਰਕੇ ਉਹਨੂੰ ਅਸੀਂ ਸੈਪਰੇਟ ਕਰ।
ਹਾਂਜੀ, ਇੱਕ ਹੋਰ ਲੱਗਿਆ ਜੀ, ਨਗਰ ਕੌਂਸਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤੇ ਬਿਨਾਂ ਪੈਸਿਆਂ ਤੋਂ ਕਹਿੰਦੇ ਕੰਮ ਨਹੀਂ ਹੁੰਦਾ।
ਦੇਖੋ, ਸਰਕਾਰ ਇਹਨਾਂ ਦੀ ਆ, ਵਿਜੀਲੈਂਸ ਇਹਨਾਂ ਦੀ ਆ, ਅਫਸਰ ਇਹਨਾਂ ਦੇ ਆ। ਜੇ ਕੋਈ ਹੁੰਦਾ ਪੈਸਿਆਂ ਦਾ ਤੇ ਫੜ ਕੇ ਅੰਦਰ ਦੇਣ ਉਹਨੂੰ, ਆਪਾਂ ਨਹੀਂ ਅਲਾਓ ਕਰਦੇ।
ਭਾਈ ਉਹ ਕਹਿੰਦੇ ਐਨਓਸੀ ਲੈਣ ਵਾਸਤੇ ਸਾਨੂੰ, ਕਹਿੰਦੇ ਐਨਓਸੀ ਲੈਣ ਵਾਸਤੇ 20,000 ਰੁਪਏ ਦੇਣਾ ਪੈਂਦਾ ਇੱਥੇ।
ਇੱਥੇ NOC ਜਿਹੜੀ ਆ ਉਹ ਤੇ ADC level 'ਤੇ ਆ। It's means ADC ਸਾਹਿਬ ਵੀ ਪੈਸੇ ਲੈਂਦੇ ਨੇ।
ਇਹ ਦੇਖੋ ਉਹਨਾਂ ਦਾ ਕਹਿਣਾ ਭਾਈ।
ਮੈਂ ਤੁਹਾਨੂੰ ਦੱਸਦਾ, ਜਿਹੜੀ NOC process ਆ ਨਾ, ਉਹ ਪਹਿਲਾਂ ਜਦੋਂ ਕਿਸੇ ਨੇ NOC apply ਕਰਨੀ, ਪਹਿਲਾਂ ਸਾਡੇ ਆਪਣੇ ਇੱਥੇ ਡਰਾਫਟਮੈਨ ਦੀ ID 'ਚ ਜਾਂਦੀ, ਬਿਲਡਿੰਗ ਇੰਸਪੈਕਟਰ ਦੀ ID 'ਚ ਜਾਂਦੀ, ਉਸ ਤੋਂ ਬਾਅਦ ਆਪਣੇ ਜਈ ਸਾਹਿਬ ਦੀ ID 'ਚ ਜਾਂਦੀ, ਉਸ ਤੋਂ ਬਾਅਦ ਜਿਹੜੀ ਆ EO ਸਾਹਿਬ ਦੀ ID ਆ। ਫਾਈਨਲ ਅਥਾਰਟੀ NOC ਦੀ ADC ਸਾਹਿਬ ਨੇ। ਸੋ ਇਹ ਐਲੀਗੇਸ਼ਨ ਲਾਉਣ ਲੱਗਿਆ ਥੋੜ੍ਹਾ ਬਹੁਤਾ ਗੁਰੇਜ਼ ਕਰਨ, ਕਿਉਂਕਿ ਸਾਰੇ ਜਿੰਨੇ ਵੀ ਪ੍ਰਸ਼ਾਸਨ ਦੇ ਇੱਥੇ ਅਫਸਰ ਨੇ, ਬਹੁਤ ਵਧੀਆ ਅਫਸਰ ਨੇ ਤੇ ਬੜੇ ਤਨਦੇਹੀ ਨਾਲ ਕੰਮ ਕਰ ਰਹੇ ਨੇ।
ਇੱਕ ਸਟਰੀਟ ਲਾਈਟ ਦੀ ਭਾਈ ਸਮੱਸਿਆ ਦੱਸ ਰਹੇ ਜੀ।
ਦੇਖੋ, ਸਟਰੀਟ ਲਾਈਟ ਦੇ 6 ਮੁਲਾਜ਼ਮ ਨੇ ਸਾਡੇ ਕੋਲ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਹੋਰ ਤੁਹਾਨੂੰ ਅੱਜ ਗੱਲ ਦੱਸਣਾ ਚਾਹੁੰਦਾ, ਤੁਸੀਂ ਚਲੋ ਅੱਜ ਆਏ ਹੋ ਇੱਥੇ। ਸਾਨੂੰ ਸਰਕਾਰ ਨੇ ਕੁਝ ਪੈਸੇ ਦਿੱਤੇ ਸੀ ਪਹਿਲਾਂ 11 ਆਟੋ ਖਰੀਦ ਕਰਨ ਲਈ। ਆਪਣੇ ਆਪ ਨੂੰ ਹਲਕਾ ਇੰਚਾਰਜ ਦੱਸਦਾ। ਇਸਨੇ 4 ਤੋਂ 5 ਮਹੀਨੇ ਉਹ ਟੈਂਡਰ ਨੂੰ ਸਿਰੇ ਨਹੀਂ ਚੜ੍ਹਨ ਦਿੱਤਾ। ਕਦੀ ਉਹ ADC ਸਾਹਿਬ ਕੋਲ ਜਾਂਦਾ ਸੀ, ਕਦੀ DC ਸਾਹਿਬ ਕੋਲ ਜਾਂਦਾ ਸੀ ਕਿ ਇੱਥੇ ਆਟੋ ਨਹੀਂ ਖਰੀਦ ਕਰਨ ਦੇਣੇ, ਸਿੱਧੇ ਆਪਣੇ ਅਸੀਂ ਚੰਡੀਗੜ੍ਹੋਂ ਖਰੀਦ ਕਰਨੇ ਆ। ਫਿਰ ਮੈਂ ਜ਼ੋਰ ਲਗਾਇਆ ਤੇ ਉਹ ਟੈਂਡਰ ਸਿਰੇ ਚਾੜ੍ਹ ਕੇ ਅੱਜ 11 ਜਿਹੜੇ ਅਸੀਂ ਆਟੋ ਖਰੀਦ ਕੀਤੇ ਆ। ਜਿੰਨੇ ਵੀ ਮਤੇ ਹੁੰਦੇ ਆ, ਇਹਨਾਂ ਦਾ ਇਹੋ ਹੀ ਹੁੰਦਾ ਕਿ ਕੋਈ ਕੰਮ ਮਤਾ ਨਾ ਕਲੀਅਰ ਹੋਏ, ਕਦੀ ਅਫਸਰਾਂ ਤੇ ਪ੍ਰੈਸ਼ਰਾਈਜ਼ ਕਰਦੇ ਆ ਕਿ ਆਹ ਮਤਾ ਆ ਨਗਰ ਕੌਂਸਲ ਇਹਨੂੰ ਡਿਲੇ ਕੀਤਾ ਜਾਏ। ਵੇਖੋ, ਸਾਡਾ ਨਗਰ ਕੌਂਸਲ ਦਾ ਇੱਕ ਪ੍ਰੋਸੈਸ ਆ, ਹਾਊਸ ਨੇ ਕੰਮ ਕਰਨਾ। ਕੋਈ ਵੀ ਜਿਹੜਾ ਡਿਵੈਲਪਮੈਂਟ ਦੇ ਕੰਮ ਨੇ, ਉਹ ਅਸੀਂ ਹਾਊਸ ਦੇ ਵਿੱਚ ਰੱਖਣੇ ਹੁੰਦੇ ਆ। ਹਾਊਸ ਜਿਹੜਾ ਉਹਨੂੰ ਆਪਣੇ ਸਹਿਮਤੀ ਦੇ ਕੇ ਉਹ ਸਾਡੇ ਜਿਹੜੇ ਮਤੇ ਆ, ਉਹ ਫਿਰ ਜਾਣੇ ਹੁੰਦੇ ਏਡੀਸੀ ਸਾਹਿਬ ਕੋਲ, ਤੇ ਏਡੀਸੀ ਸਾਹਿਬ ਨੇ ਪ੍ਰਵਾਨਗੀ ਦੇਣੀ ਹੁੰਦੀ, then tender ਲੱਗਣੇ ਹੁੰਦੇ ਆ, ਤੇ ਉਹਦਾ ਪ੍ਰੋਸੈਸ ਜਿਹੜਾ 1.5 ਤੋਂ ਮਹੀਨੇ ਦਾ। ਜਿਹੜੇ ਕੋਈ ਸੀਵਰੇਜ ਤੇ ਸਟਰੀਟ ਲਾਈਟ ਦੇ ਜਿਹੜੇ ਹੈਗੇ ਆ ਟੈਂਡਰ, ਉਹ ਅਸੀਂ ਆਲਰੇਡੀ ਲਗਾ ਚੁੱਕੇ ਆ, ਤੇ ਸਟਰੀਟ ਲਾਈਟ ਤਕਰੀਬਨ ਜਿਹੜੀ ਆ ਅਸੀਂ ਠੀਕ ਕਰਾ ਰਹੇ ਹਾਂ। ਜਿਹੜੇ ਮੇਨ ਰੋਡਸ ਆ, ਉਹਦਾ ਟੈਂਡਰ ਥੋੜ੍ਹੇ ਦਿਨ ਪਹਿਲਾਂ ਕਲੀਅਰ ਹੋਇਆ। ਅਸੀਂ ਜਿਹੜਾ ਮੇਨ ਰੋਡ ਦੇ ਜਿੰਨੇ ਸਟਰੀਟ ਲਾਈਟਸ ਪੋਲ ਨੇ, ਉਹ ਅਸੀਂ ਆਲਰੇਡੀ ਟੈਂਡਰ ਕਰਕੇ ਕਿਸੇ ਫਰਮ ਨੂੰ ਅਲਾਟ ਕਰ ਚੁੱਕੇ ਹਾਂ। ਉਹਨਾਂ ਨੂੰ ਅਸੀਂ 1 ਸਾਲ ਲਈ ਦੇ ਰਹੇ ਹਾਂ ਮੇਨਟੇਨੈਂਸ ਲਈ। ਉਹ 1 ਸਾਲ ਉਹੀ ਫਰਮ ਜਿਹਨੂੰ ਅਲਾਟ ਕੀਤੇ ਆ, ਉਹੀ ਸਟਰੀਟ ਲਾਈਟ ਜਿਹੜੀ ਆ ਉਹ ਪ੍ਰਵਾਨ ਕਰੂ।
ਕੂੜੇ ਦੀ ਜਗ੍ਹਾ ਦੀ ਸਮੱਸਿਆ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਆ?
ਡੀਸੀ ਸਾਹਿਬ ਦੇ ਬਿਲਕੁਲ ਧਿਆਨ ਚ ਲਿਆਂਦੇ ਆ। ਪਰਸੋਂ ਮੈਂ ਤੇ ਐਮਐਲਏ ਸਾਹਿਬ ਡੀਸੀ ਸਾਹਿਬ ਨੂੰ ਮਿਲਣ ਵੀ ਗਏ ਸੀ, ਐਸਐਸਪੀ ਸਾਹਿਬ ਨੂੰ, ਤੇ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਕਾਲ ਕੀਤੀ, ਉਹ ਦਫ਼ਤਰ ਦੇ ਵਿੱਚ ਨਹੀਂ ਸੀ, ਤੇ ਉਹਨਾਂ ਦੇ ਧਿਆਨ ਦੇ ਵਿੱਚ ਦੋ ਦੋ ਵਾਰ ਐਮਐਲਏ ਸਾਹਿਬ ਲਿਆ ਚੁੱਕੇ ਨੇ, ਤੇ ਉਹ ਲੱਗੇ ਵੀ ਹੋਏ ਨੇ ਡੀਸੀ ਸਾਹਿਬ। ਉਸ ਤੋਂ ਬਾਅਦ ਏਡੀਸੀ ਸਾਹਿਬ ਦੇ ਉਹਨਾਂ ਦੇ ਵੀ ਆਲਰੇਡੀ ਧਿਆਨ ਚ ਲਿਆ। ਸੋ ਮੈਂ ਇਹਨਾਂ ਨੂੰ ਸਲਾਹ ਦੇਣਾ ਚਾਹੁੰਦਾ ਝਾੜੂ ਵਾਲਿਆਂ ਨੂੰ, ਜੇ ਇਹਨਾਂ ਨੇ ਧਰਨਾ ਦੇਣਾ, ਹਸਪੀਟਲ ਦੇ ਮੁੱਦੇ ਤੇ ਦਿਓ, ਬਹੁਤ ਮਾੜਾ ਮਾੜਾ ਹਾਲ ਹੈ। ਤੇ ਤੁਹਾਡੇ ਇੱਥੋਂ ਦੇ ਲੋਕਲ ਲੀਡਰ ਕੋਲ ਵਾਗਡੋਰ ਹੈ, ਉਹ ਜਿਹੜੀਆਂ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਹੋਈਆਂ, ਉਹ ਆਪਣੇ ਲੀਡਰ ਨੂੰ ਦੱਸੋ। ਉਸ ਤੋਂ ਇਲਾਵਾ ਜਿਹੜੇ ਤੁਸੀਂ ਚੋਣਾਂ ਦਰਮਿਆਨ ਜਿਹੜੇ ਤੁਹਾਡੀ ਸਰਕਾਰ ਨੇ ਵਾਅਦੇ ਕੀਤੇ ਸੀ, ਉਹਨਾਂ ਦੇ ਖਿਲਾਫ ਧਰਨਾ ਦਿਓ। ਚਾਹੇ ਤੁਸੀਂ ਆਪਣੇ ਬੀਬੀਆਂ ਨੂੰ ਪੈਸੇ ਦੇਣ ਦੀ ਗੱਲ ਕੀਤੀ ਸੀ ਜਾਂ ਹੋਰ ਕਈ ਤੁਹਾਡੇ ਚੋਣ ਮਨੋਰਥ ਦੇ ਵਿੱਚ ਜਿਹੜੇ ਤੁਹਾਡੇ ਵਾਅਦੇ ਸੀ, ਉਹਨਾਂ ਦੇ ਖਿਲਾਫ ਧਰਨਾ ਦਿਓ ਕਿ 2.5-3 ਸਾਲ ਹੋ ਗਿਆ, ਅਸੀਂ ਲੋਕਾਂ 'ਚ ਕਿਵੇਂ ਜਾਣਾ, ਤੇ ਇਹ ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਇਹ ਪੂਰੇ ਕਰੋ ਪਹਿਲਾਂ।